ਤੇ ਸਾਡਾ ਪੈ ਗਿਆ ਥੋੜਾ ਜਿਹਾ ਨਾ ਚੱਕਰ, ਸਾਡਾ ਪੰਗਾ ਪੈ ਗਿਆ ਥੋੜਾ ਜਿਹਾ। ਪੰਗਾ ਬੰਦੇ ਨਾਲ ਪਿਆ। ਖੜਾ ਹੋ ਬਾਈ ਭਾਈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪ੍ਰੀਤ ਸੰਘਰੇੜੀ ਤੇ ਗੇੜੀ ਵਿਦ ਪ੍ਰੀਤ ਸੰਘਰੇੜੀ ਤੁਹਾਡਾ ਸਵਾਗਤ ਆ। ਦੋਸਤੋ, ਅੱਜ ਅਸੀਂ ਗਏ ਸੀਗੇ, ਆਪਣਾ ਖਾਸ ਮਿੱਤਰ ਵੀ ਆ, ਭਰਾ ਵੀ ਆ ਤੇ ਸਿੰਗਰ ਵੀ ਆ, ਦਰਸ਼ਨ ਸਫੀਪੁਰੀਆ। ਉਹਦੇ ਨਾਲ ਆਪਾਂ ਗਾਣੇ ਕੀਤੇ ਸੀ ਬਾਈ ਨਾਲ, ਤੁਸੀਂ ਸੁਣੇ ਹੋਣਗੇ ਤੇ 7:30 ਦੀਆਂ ਖਬਰਾਂ ਚ ਆਉਣਗੇ, ਜੋ ਢਾਈ ਵਾਲੀ ਗੱਡੀ ਚਾੜ੍ਹ ਤੇ ਜਾਂ ਰੌਲਾ ਤਾਂ ਅਸੀਂ ਬਿੱਲੋ ਬਸ ਕੱਲੀ ਮੁੱਛ ਦਾ, ਠਾਣੂ ਠਾਣੀ ਹੋ ਗਏ 25 ਪਿੰਡ ਦੀ, ਹਨਾ। ਪੰਜ ਛੇ ਗਾਣੇ ਆਪਾਂ ਕੀਤੇ ਆ ਤੇ ਦੋ ਤਿੰਨ ਗਾਣੇ ਹੋਰ ਬਾਈ ਦੇ ਆਉਣੇ ਆ। ਤੇ ਉੱਥੇ ਉਹਨਾਂ ਨੇ ਖੁਸ਼ੀ ਦਾ ਅੱਜ ਅਖੰਡ ਪਾਠ ਸਾਹਿਬ ਕਰਾਇਆ ਸੀ ਤੇ ਅਸੀਂ ਉੱਥੇ ਗਏ ਤੇ ਫੈਮਿਲੀ ਨਾਲ। ਤੇ ਸਾਡਾ ਪੈ ਗਿਆ ਥੋੜਾ ਜਿਹਾ ਨਾ ਚੱਕਰ, ਸਾਡਾ ਪੰਗਾ ਪੈ ਗਿਆ ਥੋੜਾ ਜਿਹਾ। ਪੰਗਾ ਬੰਦੇ ਨਾਲ ਪਿਆ। ਖੜਾ ਹੋ ਬਾਈ ਭਾਈ, ਖੜਾ ਹੋ। ਕੀ ਪੰਗਾ ਪੈ ਗਿਆ? ਇਹ ਪੂਰਾ ਹੁਣ ਸਾਡੇ ਨਾਲ ਗੁੱਸੇ ਆ ਮੰਮੀ ਪਾਪਾ ਨਾਲ। ਇਹ ਕਹਿੰਦਾ ਜੀ ਵੀ ਮੈਨੂੰ ਤੁਸੀਂ ਜਾਂ ਤਾਂ ਦਿਖਾਓ ਝੂਲੇ ਜਾਂ ਫਿਰ ਤੁਸੀਂ ਦਵਾਓ ਮੈਨੂੰ ਖੇਡ। ਦੱਸੋ ਜੀ ਕੀ ਚਾਹੀਦਾ ਤੁਹਾਨੂੰ ਉੱਥੇ, ਦੱਸੋ। ਅੱਛਾ ਸਫਰ, ਦੱਸੋ ਕੀ ਲੈਣਾ ਹੈਗਾ?
ਖੇਡ। ਖੇਡ।
ਖੇਡ ਲੈਣੀ ਹੈ ਕਿ ਝੂਲੇ ਲੈਣੇ ਆ?
ਖੇਡ।
ਖੇਡ ਲੈਣੀ ਆ? ਚਲੋ ਮਹਿਲਾ ਚੌਂਕ ਤੋਂ ਦਵਾ ਦਈਏ ਖੇਡ। ਤੇ ਜਿੱਦ ਬਹੁਤ ਕਰਦਾ, ਸਾਰਿਆਂ ਦੇ ਬੱਚੇ ਕਰਦੇ ਹੋਣਗੇ। ਤੇ ਅਸਲ 'ਚ ਨਾ ਅਸੀਂ ਇਹਨੂੰ ਕਈ ਦਿਨ ਪਹਿਲਾਂ ਹੀ ਕਹਿ ਦਿੰਦੇ ਆ ਵੀ ਆਪਾਂ ਉੱਥੇ ਚੱਲਾਂਗੇ ਸੰਡੇ ਨੂੰ, ਤੇ ਅਸੀਂ ਤਾਂ ਭੁੱਲ ਭੱਲ ਜਾਂਦੇ ਆ ਤੇ ਇਹਦੇ ਰਹਿੰਦੀ ਹੈ ਗੱਲ ਯਾਦ, ਤੇ ਯਾਦ ਰੱਖਦਾ ਤਾਂ ਉੱਠਣ ਸਾਰ ਕਰਨ ਲੱਗ ਜਾਂਦਾ। ਕੱਲ ਮੇਰਾ ਬਰਥਡੇ ਸੀਗਾ ਤੇ ਪਰਸੋਂ ਗੱਲ ਹੋਈ ਸਾਡੀ ਕਿ ਮੇਰਾ ਰਾਜਵੀਰ ਕਹਿੰਦੇ ਮੇਰੇ ਮਿਸਿਸ ਕਹਿੰਦੇ ਪ੍ਰੀਤ ਬਰਥਡੇ ਤੂੰ ਐਦਾਂ ਵੀ ਕੱਲ ਨੂੰ ਬਰਥਡੇ ਵੀ ਆ ਗਿਆ ਤੁਹਾਡਾ, ਇੱਦਾਂ ਇੱਦਾਂ ਇਹਨੂੰ ਵੀ ਦੱਸਤਾ ਵੀ ਬਰਥਡੇ ਆ, ਹੈਪੀ ਬਰਥਡੇ ਹੈ ਨਾ। ਤੇ ਸਵੇਰੇ ਜਦੋਂ ਉੱਠਿਆ ਇਹ, ਉੱਠਣ ਸਾਰ ਹਜੇ ਅੱਖਾਂ ਖੋਲੀਆਂ, ਕਹਿੰਦਾ ਪਾਪਾ ਅੱਜ ਤੁਹਾਡਾ ਬਰਥਡੇ ਆ ਨਾ, ਹੈਪੀ ਬਰਥਡੇ ਆ। ਮਤਲਬ ਚੀਜ਼ ਕੋਈ ਭੁੱਲਦਾ ਨਹੀਂ। ਹੁਣ ਇਹ ਪੂਰੀ ਐਨ ਇਹਨੇ ਜਿੱਦ ਆ, ਦੇਖ ਅੱਖਾਂ ਕਿਵੇਂ ਕਰੀਆਂ, ਐਂ ਕਰ ਰੱਖਿਆ ਹੁਣ ਇਹਨੇ ਵੀ ਮੈਨੂੰ ਜਾਂ ਤਾਂ ਦਵਾਓ ਖੇਡ ਜਾਂ ਮੈਨੂੰ ਲੈ ਕੇ ਚੱਲੋ ਝੂਲਿਆਂ ਤੇ। ਤੁਸੀਂ ਦੱਸੋ ਵੀ ਦੋਸਤੋ, ਇਹਨੂੰ ਝੂਲਿਆਂ ਤੇ ਲੈ ਕੇ ਚੱਲੀਏ ਕਿ ਇਹਨੂੰ ਝੂਲੇ ਤੇ ਲੈ ਕੇ ਜਾਣਾ ਚਾਹੀਦਾ ਕਿ ਇਹਨੂੰ ਖੇਡ ਦਵਾਉਣੀ ਚਾਹੀਦੀ ਆ? ਖੇਡ ਦਾ ਚੱਕਰ ਇਹ ਆ ਵੀ ਇੰਨੀਆਂ ਖੇਡਾਂ ਇਹ ਲੈਂਦਾ, ਅੱਜ ਕੱਲ੍ਹ ਸਾਰੇ ਬੱਚੇ ਲੈਂਦੇ ਆ, ਤੇ ਮਨ ਇੰਨੀ ਛੇਤੀ ਅੱਕਦਾ ਇਹਦਾ ਖੇਡਾਂ ਤੋਂ ਵੀ ਲੈ ਲਈ ਜੀ ਸਿੱਟਤੀ, ਲੈ ਲਈ ਜੀ ਸਿੱਟਤੀ, ਬਸ ਆਹੀ ਗੱਲ। ਤੁਸੀਂ ਵੀ ਦੱਸਿਓ ਬੱਚੇ ਨੂੰ ਕਿਵੇਂ ਇਹਨੂੰ ਕੰਟਰੋਲ ਰੱਖਿਆ ਕਰੀਏ ਸਫਰ ਨੂੰ। ਸਫਰ, ਸਤਿ ਸ਼੍ਰੀ ਅਕਾਲ ਬੁਲਾ ਦੇ ਚੱਲ ਸਾਰਿਆਂ ਨੂੰ, ਆਪਦੇ ਬਾਰੇ ਦੱਸ ਦਿਓ ਤੇ ਕੀ ਨਾਮ ਆ ਤੁਹਾਡਾ?
ਟੁੱਪਾ।
Safarjeet ਸਿੰਘ ਘੁਮਾਣ।
ਸਫਰ।
ਉੱਚਾ ਬੋਲੋ ਤੇ ਸੁਣਦਾ ਨਹੀਂ ਹੈਗਾ। Safarjeet.
ਸਫਰ ਦੀ ਦੁਕਾਨ।
ਤੁਹਾਡੇ ਸਕੂਲ ਦਾ ਨਾਮ ਕੀ ਆ?
M&M Public School Nagri.
M&M Public School Nagri.
Nagri.
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਨਰਸਰੀ।
ਨਰਸਰੀ ਚ। ਤੁਹਾਡੇ ਪਾਪਾ ਦਾ ਕੀ ਨਾਮ ਆ? ਉਧਰ ਦੇਖ ਕੇ ਦੱਸੋ, ਪਾਪਾ ਦਾ ਕੀ ਨਾਮ ਆ?
ਪ੍ਰੀਤ ਕੇਰੀ।
ਪ੍ਰੀਤ ਸੰਘਰੇੜੀ। ਤੇ ਮੰਮਾ ਦਾ ਕੀ ਨਾਮ ਆ?
ਸਵਤੀ ਕੌਰ।
ਚਲੋ ਐਂ ਕਹਿ ਦੋ ਸਾਰਿਆਂ ਨੂੰ, ਕਹਿ ਜੀ ਅਸੀਂ ਆ ਬਲੌਗ ਪਾਇਆ ਕਰਾਂਗੇ, ਸਾਡੇ ਬਲੌਗ ਦੇਖਿਆ ਕਰੋ, ਕਹੋ।
ਅਸੀਂ ਬੋਗ ਬਾਗਰੇ।
ਸਾਡੇ ਵਲੌਗ
ਸਤਿ ਸ਼੍ਰੀ ਅਕਾਲ ਆਓ, ਸਤਿ ਸ਼੍ਰੀ ਅਕਾਲ। ਕਹਿ ਪਹਿਲਾ ਵਲੌਗ ਆ ਮੇਰਾ।
ਇਹ ਮੈਂ ਪਹਿਲਾ ਵਲੌਗ ਆ।
ਹੁਣ ਅੱਗੇ ਤੋਂ ਅਸੀਂ ਵਲੌਗ ਪਾਇਆ ਕਰਾਂਗੇ।
ਅੱਗੇ ਅੱਗੇ ਵਲੌਗ ਪਾਇਆ ਕਰਾਂਗੇ।
ਅਸੀਂ ਕੈਨੇਡਾ ਵੀ ਜਾਵਾਂਗੇ, ਉੱਥੋਂ ਵੀ ਤੁਹਾਨੂੰ ਵਲੌਗ ਦਿਖਾਵਾਂਗੇ। ਕਹਿ।
ਅੱਗੇ ਕੈਨੇਡਾ ਵੀ ਜਾਵਾਂਗੇ, ਉੱਥੇ ਵੀ ਵਲੌਗ ਕਰਾਂਗੇ।
ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ ਜੀ, thank you ਜੀ। ਦੇਖਦੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੇੜੀ with Preet Sangredi. Thank you ਜੀ।